ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਫਰਮਾਉਣਾ ਕਰਦੇ ਨੇ, ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਉਹ ਧਰਤੀ ਹਰਿਆਵਲੀ ਹੋ ਜਾਂਦੀ ਹੈ, ਭਾਗਾਂ ਵਾਲੀ ਹੋ ਜਾਂਦੀ ਹੈ, ਜਿੱਥੇ ਮੇਰਾ ਸਤਿਗੁਰ ਬੈਠਾ ਹੈ, ਜਿੱਥੇ ਸਾਡੇ ਸਤਿਗੁਰ ਬੈਠ ਜਾਣ। ਤੇ ਗੁਰੂ ਪਿਆਰਿਓ, ਤੇ ਉਹ ਧਰਤੀ ਭਾਗਾਂ ਵਾਲੀ ਹੋਈ ਵੀ ਹੈ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਡੇਰੇ ਲਾਏ ਨੇ, ਜਿੱਥੇ ਜਾ ਕੇ ਬਿਰਾਜਮਾਨ ਹੋਏ ਨੇ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਿੱਥੇ ਜਿੱਥੇ ਆਪਣੇ ਮੁਬਾਰਕ ਚਰਨ ਪਾਉਂਦੇ ਨੇ ਨਾ, ਇਹ ਤਾਂ ਭਾਈ ਗੁਰਦਾਸ ਜੀ ਨੇ ਆਪਣੀ ਬਾਣੀ ਦੇ ਵਿੱਚ ਸਪਸ਼ਟ ਆਖ ਦਿੱਤਾ, ਜਿੱਥੈ ਬਾਬਾ ਪੈਰ ਧਰੇ, ਜਿੱਥੇ ਗੁਰੂ ਨਾਨਕ ਪੈਰ ਧਰਦੇ ਨੇ ਨਾ, ਪੂਜਾ ਆਸਣ ਥਾਪਣ ਸੋਆ, ਉਹ ਤਾਂ ਅਸਥਾਨ ਪੂਜਣ ਯੋਗ ਹੋ ਗਏ, ਉਹ ਜਗ੍ਹਾ ਪੂਜਣ ਯੋਗ ਹੋ ਗਈ ਜਿੱਥੇ ਗੁਰੂ ਨਾਨਕ ਨੇ ਆਪਣੇ ਚਰਨ ਰੱਖੇ ਨੇ। ਗੁਰੂ ਨਾਨਕ ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ ਨੇ। ਚਾਰ ਉਦਾਸੀਆਂ ਦੇ ਦੌਰਾਨ ਜਿੱਥੇ ਜਿੱਥੇ ਵੀ ਗੁਰੂ ਪਿਤਾ ਗਏ ਨੇ, ਜਿੱਥੇ ਜਿੱਥੇ ਵੀ ਸਤਿਗੁਰਾਂ ਨੇ ਮੁਬਾਰਕ ਚਰਨ ਪਾਏ ਨੇ, ਇਤਿਹਾਸ ਫੋਲ ਕੇ ਵੇਖੋ। ਹੁਣ ਤਾਂ ਨੈੱਟ ਤੇ ਵੀ ਵੀਡੀਓ ਮਿਲ ਜਾਂਦੀਆਂ ਨੇ, ਜਿੱਥੇ ਗੁਰੂ ਨਾਨਕ ਮਹਾਰਾਜ ਗਏ, ਜਿਨ੍ਹਾਂ ਜਿਨ੍ਹਾਂ ਨੂੰ ਤਾਰਿਆ, ਉੱਥੇ ਸਤਿਗੁਰਾਂ ਦੇ ਧਾਰਮਿਕ ਸਥਾਨ ਗੁਰ ਇਤਿਹਾਸਕ ਸਥਾਨ ਬਣੇ ਨੇ। ਆਖੋ ਸਤਿਨਾਮ। ਉਹ ਧਰਤੀ ਹਰਿਆਵਲੀ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ, ਸੋਹਣੀ ਹੋ ਜਾਂਦੀ ਹੈ ਜਿੱਥੇ ਸਤਿਗੁਰ ਬਿਰਾਜਮਾਨ ਹੋ ਜਾਣ। ਤੇ ਗੁਰੂ ਪਿਆਰਿਓ, ਇਹ ਦੁਨਿਆਵੀ ਤੌਰ ਤੇ ਉੱਥੇ ਧਾਰਮਿਕ ਸਥਾਨ ਬਣੇ ਹੋਏ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਲੱਖਾਂ ਸੰਗਤਾਂ ਠਾਠਾਂ ਮਾਰਦੇ ਇਕੱਠ ਦੇ ਰੂਪ ਦੇ ਵਿੱਚ ਨਤਮਸਤਕ ਹੁੰਦੀਆਂ ਨੇ। ਤੇ ਗੁਰੂ ਪਿਆਰਿਓ, ਕਿਉਂ? ਕਿਉਂਕਿ ਉੱਥੇ ਸਤਿਗੁਰਾਂ ਦੇ ਮੁਬਾਰਕ ਚਰਨ ਪਏ ਨੇ। ਤੇ ਗੁਰੂ ਪਿਆਰਿਓ, ਜੇ ਕਿਤੇ ਸਾਡੇ ਹਿਰਦੇ ਵਿੱਚ, ਇਹ ਸਾਡਾ ਜਿਹੜਾ ਸਾਡਾ ਹਿਰਦਾ ਨਾ, ਮਨ ਹੈ, ਇਹ ਵੀ ਇੱਕ ਧਰਤੀ ਹੈ। ਜਦੋਂ ਇਸ ਮਨ ਰੂਪੀ ਧਰਤੀ ਦੇ ਉੱਤੇ ਅਸੀਂ ਸਤਿਗੁਰਾਂ ਨੂੰ ਆਪ ਜਗ੍ਹਾ ਦੇ ਦਿੱਤੀ ਨਾ, ਬਿਠਾ ਲਿਆ, ਤਾਂ ਗੁਰੂ ਪਿਆਰਿਓ ਸਾਡਾ ਜੀਵਨ ਵੀ ਹਰਿਆ ਭਰਿਆ ਹੋ ਜਾਏਗਾ, ਖਿੜ ਜਾਏਗਾ, ਜੀਵਨ ਵਿੱਚ ਖੁਸ਼ੀਆਂ ਆ ਜਾਣਗੀਆਂ। ਸਾ ਧਰਤੀ ਭਈ ਹਰਿਆਵਲੀ, ਇਹ ਮਨ ਰੂਪੀ ਧਰਤੀ, ਜੀਵਨ ਰੂਪੀ ਧਰਤੀ ਹਰਿਆਵਲੀ ਹੋ ਜਾਏਗੀ, ਚੰਗਿਆਂ ਭਾਗਾਂ ਵਾਲੀ ਹੋ ਜਾਏਗੀ, ਚੰਗੇ ਕਰਮਾਂ ਵਾਲੀ ਹੋ ਜਾਏਗੀ, ਜੇ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਡੇ ਮਨ ਰੂਪੀ ਹਿਰਦੇ ਉੱਤੇ ਪ੍ਰਕਾਸ਼ ਕਰ ਲਵੇ। ਆਖੋ ਸਤਿਨਾਮ। ਤਾਂ ਹੋਏਗੀ, ਪਰ ਅਸੀਂ ਕਰਦੇ ਨਹੀਂ। ਨਹੀਂ ਤਾਂ ਜਿੱਥੇ ਸਤਿਗੁਰ ਆਸਣ ਲਾ ਦੇਣ, ਉਹ ਤਾਂ ਸਥਾਨ ਹੀ ਪੂਜਣ ਵਾਲਾ ਹੋ ਜਾਂਦਾ ਹੈ। ਗੁਰੂ ਨਾਨਕ ਮਹਾਰਾਜ ਨੇ ਅੱਗੇ ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ।
ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਬੈਠੇ, ਉਹ ਖਡੂਰ ਸਾਹਿਬ ਦੀ ਧਰਤੀ ਪੂਜਣ ਯੋਗ ਹੋ ਗਈ, ਲੱਖਾਂ ਲੋਕੀ ਨਮਸਕਾਰ ਕਰਦੇ ਨੇ। ਫਿਰ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ, ਗੋਇੰਦਵਾਲ ਸਾਹਿਬ ਦੀ ਧਰਤੀ ਪੂਜਣ ਯੋਗ ਹੋ ਗਈ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਆਉਂਦੇ ਨੇ, ਦਰਬਾਰ ਸਾਹਿਬ ਦੀ ਪਵਿੱਤਰ ਨਗਰੀ ਅੰਮ੍ਰਿਤਸਰ ਸਿਫਤੀ ਦਾ ਘਰ, ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਮੁਬਾਰਕ ਚਰਨ ਪਾਏ ਨੇ, ਗੁਰੂ ਪਿਆਰਿਓ, ਉਹ ਵੀ ਪੂਜਣ ਯੋਗ ਹੋ ਗਈ। ਕਿਉਂ ਹੋਈ ਹੈ? ਕਿਉਂਕਿ ਉੱਥੇ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਪਾਏ ਨੇ। ਇਸੇ ਤਰ੍ਹਾਂ ਜਦੋਂ ਦਸੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਵੇਖਦੇ ਹਾਂ, ਜਿੱਥੇ ਜਿੱਥੇ ਸਤਿਗੁਰ ਗਏ ਨੇ, ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਅਨੰਦਪੁਰ ਸਾਹਿਬ ਦੀ ਧਰਤੀ ਵੇਖੋ ਜਿੱਥੇ ਖਾਲਸਾ ਪੰਥ ਸਾਜਿਆ ਸਤਿਗੁਰਾਂ ਨੇ। ਭਾਵੇਂ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਖਰੀਦੀ ਸੀ ਧਰਤੀ, ਉਹਨਾਂ ਨੇ ਸਜਾਈ ਸੀ ਧਰਤੀ, ਮੁਬਾਰਕ ਚਰਨ ਪਹਿਲਾਂ ਨੌਵੇਂ ਪਾਤਸ਼ਾਹ ਦੇ ਪਏ ਸਨ। ਤੇ ਗੁਰੂ ਪਿਆਰਿਓ, ਪਰ ਅੱਜ ਵੇਖੋ ਰੌਣਕਾਂ ਲੱਗੀਆਂ ਹੋਈਆਂ ਨੇ, ਉਹ ਧਰਤੀ ਹਰਿਆਵਲੀ ਹੋ ਜਾਂਦੀ ਹੈ ਜਿੱਥੇ ਸਤਿਗੁਰ ਬਿਰਾਜਮਾਨ ਹੋ ਜਾਣ। ਦਮਦਮਾ ਸਾਹਿਬ ਦੀ ਧਰਤੀ, ਸਾਬੋ ਕੀ ਤਲਵੰਡੀ, ਹਜੂਰ ਸਾਹਿਬ ਦੀ ਧਰਤੀ ਨਾਂਦੇੜ ਮਹਾਰਾਸ਼ਟਰ, ਪਟਨਾ ਸਾਹਿਬ ਦੇ ਵਿੱਚ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ ਹੀ ਹੈ, ਆਪਾਂ ਸਾਰੇ ਜਾਣਦੇ ਹਾਂ। ਜਿੱਥੇ ਜਿੱਥੇ ਸਤਿਗੁਰਾਂ ਦੇ ਚਰਨ ਪਏ, ਉਹ ਧਰਤੀ, ਉਹ ਜਗ੍ਹਾ ਹਰਿਆਵਲੀ ਹੋ ਗਈ, ਪੂਜਣ ਯੋਗ ਹੋ ਗਈ, ਨਮਸਕਾਰ ਕਰਨ ਵਾਲੀ ਉਹ ਥਾਂ ਹੋ ਗਈ। ਤੇ ਗੁਰੂ ਪਿਆਰਿਓ, ਸਤਿਗੁਰ ਕਹਿੰਦੇ ਜਿਸ ਦਿਨ ਤੇਰੇ ਹਿਰਦੇ ਦੇ ਵਿੱਚ ਉਸ ਅਸਥਾਨ ਤੇ ਸਤਿਗੁਰਾਂ ਨੇ ਆਪਣਾ ਡੇਰਾ ਲਾ ਲਿਆ, ਤੇਰਾ ਹਿਰਦਾ ਵੀ ਪੂਜਣ ਯੋਗ ਹੋ ਜਾਏਗਾ, ਤੇਰਾ ਜੀਵਨ ਦੂਜਿਆਂ ਲਈ ਚਾਨਣ ਮੁਨਾਰਾ ਬਣ ਜਾਏਗਾ। ਇਹ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਫਰਮਾਉਣਾ ਕਰਦੇ ਨੇ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਇਸ ਸ਼ਬਦ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਤਿੰਨ ਸੌ ਦਸ ਤੇ ਸੁਭਾਇਮਾਨ ਹੈ ਇਹ ਸ਼ਬਦ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਕੀ ਕਹਿ ਰਹੇ ਨੇ ਸਤਿਗੁਰ? ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਕਿੱਡੀ ਕਮਾਲ ਦੀ ਗੱਲ ਲਿਖੀ ਹੈ ਸਤਿਗੁਰਾਂ ਨੇ। ਕਹਿੰਦੇ ਸੇ ਜੰਤ, ਉਹ ਜੀਵ ਜੰਤੂ, ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਨ ਵਾਲੇ ਜਿੰਨੇ ਵੀ ਜੀਵ ਜੰਤੂ, ਮਨੁੱਖ, ਪਸ਼ੂ, ਪੰਛੀ ਨੇ ਨਾ, ਜਿਨ੍ਹਾਂ ਨੇ ਸਤਿਗੁਰਾਂ ਦੇ ਦੀਦਾਰੇ ਕਰ ਲਏ, ਜਿੰਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨ੍ਹਾਂ ਨੇ ਸਤਿਗੁਰੂ ਨੂੰ ਦੇਖ ਲਿਆ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਵੀ ਹਰਿਆਵਲੇ ਹੋ ਜਾਂਦੇ ਨੇ। ਸਿਰਫ ਦੀਦਾਰੇ ਕਰਨ ਦੇ ਨਾਲ ਉਹਨਾਂ ਦਾ ਜੀਵਨ ਵੀ ਹਰਿਆ ਭਰਿਆ ਤੇ ਸੋਹਣਾ ਹੋ ਜਾਂਦਾ ਹੈ। ਸੋ ਗੁਰੂ ਪਿਆਰਿਓ, ਇਹ ਮੁਬਾਰਕ ਸ਼ਬਦ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਨੇ। ਤੇ ਗੁਰੂ ਪਿਆਰਿਓ, ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਕੀਤੇ ਨਾ ਸਤਿਗੁਰਾਂ ਦੇ, ਉਹਨਾਂ ਦਾ ਜੀਵਨ ਹੀ ਬਦਲ ਗਿਆ। ਦਰਸ਼ਨ ਕਰਨ ਦਾ ਮਤਲਬ ਸਤਿਗੁਰਾਂ ਦੀ ਵਿਚਾਰਧਾਰਾ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣਾ। ਇੱਥੇ ਹੁਣ ਸਤਿਗੁਰ ਸੱਚੇ ਪਾਤਸ਼ਾਹ ਫਰਮਾ ਰਹੇ ਨੇ, ਧੰਨ ਧੰਨ ਪਿਤਾ, ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰੂ ਦੀ ਸਿਫਤ ਕਰ ਰਹੇ ਨੇ, ਭਾਈ ਉਹ ਗੁਰੂ ਧੰਨ ਹੈ। ਤੇ ਗੁਰੂ ਨੂੰ ਧੰਨ ਕਹਿਣ ਤੋਂ ਪਹਿਲਾਂ ਆਖਿਆ ਧੰਨ ਧੰਨ ਪਿਤਾ, ਉਹ ਪਿਤਾ ਵੀ ਧੰਨ ਹੈ, ਧੰਨ ਕੁੱਲ, ਉਹ ਕੁੱਲ ਵੀ ਧੰਨ ਹੈ ਜਿਸ ਕੁੱਲ ਦੇ ਵਿੱਚ, ਜਿਸ ਖਾਨਦਾਨ ਦੇ ਵਿੱਚ, ਜਿਸ ਪਰਿਵਾਰ ਦੇ ਵਿੱਚ ਗੁਰੂ ਨੇ ਜਨਮ ਲਿਆ। ਤੇ ਉਹ ਮਾਂ ਵੀ ਧੰਨ ਹੈ। ਜਨਨੀ ਦਾ ਮਤਲਬ ਹੈ ਜਨਮ ਦੇਣ ਵਾਲੀ ਮਾਂ। ਮਾਤਾ ਪਿਤਾ ਧੰਨ ਨੇ, ਉਹ ਧਰਤੀ ਧੰਨ ਹੈ, ਉਹ ਕੁੱਲ ਧੰਨ ਹੈ ਜਿਸ ਨੇ ਗੁਰੂ ਨੂੰ ਜਣਿਆ। ਆਖੋ ਸਤਨਾਮ। ਗੁਰੂ ਪਿਆਰਿਓ, ਕਿੱਡੀ ਕਮਾਲ ਦੀ ਸਤਿਗੁਰਾਂ ਨੇ ਗੱਲ ਆਖੀ ਹੈ। ਧੰਨ ਧੰਨ ਗੁਰੂ, ਕਹਿੰਦੇ ਧੰਨ ਉਹ ਗੁਰੂ ਹੈ। ਨਾਮ ਆਰਾਧਿਆ, ਜਿਨ ਨਾਮ ਆਰਾਧਿਆ ਆਪ ਤਰਿਆ, ਜਿਨੇ ਡਿਠਾ ਤਿਨਾ ਲੈ ਛਡਾਏ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਗੁਰੂ ਧੰਨ ਹੈ ਜਿਨ ਨਾਮ ਅਰਾਧਿਆ, ਜਿਨ੍ਹਾਂ ਨੇ ਗੁਰੂ ਦਾ ਨਾਮ ਨੂੰ ਅਰਾਧਿਆ ਉਹ ਵੀ ਧੰਨ ਨੇ। ਆਪ ਤਰਿਆ, ਜਿਹਨੇ ਡਿਠਾ ਤਿੰਨੇ ਲਿਆ ਛਡਾਏ। ਸਤਿਗੁਰ ਸੱਚੇ ਪਾਤਸ਼ਾਹ ਧੰਨ ਨੇ ਸੰਸਾਰ ਦੇ ਉੱਤੇ, ਜਿਹੜੇ ਸਤਿਗੁਰਾਂ ਨਾਲ ਜੁੜੇ ਉਹ ਵੀ ਧੰਨ ਨੇ। ਤੇ ਗੁਰੂ ਆਪ ਤਾਂ ਤਰਿਆ ਹੀ ਹੈ, ਆਪ ਤਰਿਆ ਜਿੰਨੀ ਡਿਠਾ, ਜਿਨ੍ਹਾਂ ਗੁਰਸਿੱਖਾਂ ਨੇ, ਜਿਨ੍ਹਾਂ ਜੀਵ ਜੰਤੂਆਂ ਨੇ, ਜਿਨ੍ਹਾਂ ਮਨੁੱਖਾਂ ਨੇ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰ ਲਏ ਨਾ, ਉਹ ਵੀ ਇਸ ਜਗਤ ਜਲੰਦੇ ਨੂੰ ਤਾਰ ਦਿੰਦੇ ਨੇ, ਮੋਹ ਮਾਇਆ ਤੋਂ ਛਡਾ ਲੈਂਦੇ ਨੇ। ਇਸੇ ਲਈ ਆਖਿਆ ਜਿੰਨੀ ਡਿਠਾ ਤਿੰਨੇ ਲੈ ਛਡਾਏ। ਸਤਿਗੁਰ ਨੇ ਉਹਨਾਂ ਨੂੰ ਵੀ ਇਸ ਸੰਸਾਰ ਰੂਪੀ ਮਾਇਆ ਦੇ ਉੱਤੋਂ ਛਡਾ ਲਿਆ, ਮਾਇਆ ਕੋਲੋਂ ਛਡਾ ਲਿਆ, ਵਿਕਾਰਾਂ ਤੋਂ ਛਡਾ ਲਿਆ। ਤੇ ਗੁਰੂ ਪਿਆਰਿਓ, ਜਮਦੂਤ ਬੁਰਿਆਈਆਂ ਤੋਂ ਛਡਾ ਲਿਆ ਸਤਿਗੁਰ ਨੇ, ਜਿਨ੍ਹਾਂ ਨੇ ਸਿਰਫ ਸਤਿਗੁਰਾਂ ਦੇ ਦੀਦਾਰ ਕੀਤੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਫਰਮਾਉਣਾ ਕਰਦੇ ਨੇ। ਤੇ ਗੁਰੂ ਪਿਆਰਿਓ, ਸਤਿਗੁਰ ਕਹਿੰਦੇ ਹਰ ਸਤਿਗੁਰ ਮਿਲਹੁ ਦਇਆ ਕਰ, ਜਨ ਨਾਨਕ ਧੋਵੈ ਪਾਏ। ਹਰ ਸਤਿਗੁਰ ਮੇਲੋ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਐਸੇ ਮੈਨੂੰ ਸਤਿਗੁਰ ਨਾਲ ਮਿਲਾਓ ਜਿਹਦੇ ਦਰਸ਼ਨ ਕੀਤਿਆਂ, ਜਿਹਦੇ ਦੀਦਾਰੇ ਕੀਤਿਆਂ ਸਾਡਾ ਮਨ ਹਰਿਆਵਲਾ ਹੋ ਜਾਵੇ, ਸਾਡਾ ਜੀਵਨ ਹਰਿਆਵਲਾ ਹੋ ਜਾਵੇ।
ਐਸੇ ਸਤਿਗੁਰ ਦੇ ਦਰਸ਼ਨ ਕਰਾਓ ਹੇ ਅਕਾਲ ਪੁਰਖ ਜੀ, ਜਨ ਨਾਨਕ ਧੋਵੈ ਪਾਏ। ਐਸਾ ਕੋਈ ਰੱਬ ਦਾ ਪਿਆਰਾ ਮੈਨੂੰ ਐਸੇ ਸਤਿਗੁਰ ਨਾਲ ਮਿਲਾ ਦੇਵੇ, ਮੈਂ ਤਾਂ ਹਰ ਰੋਜ਼, ਹਰ ਵੇਲੇ, ਹਰ ਵਕਤ ਉਹਦੇ ਚਰਨ ਧੋ ਕੇ ਪੀਵਾਂ। ਆਖੋ ਸਤਨਾਮ। ਦੇਖੋ ਸਤਿਗੁਰ ਸੱਚੇ ਪਾਤਸ਼ਾਹ ਨੇ ਕਿੱਡੀ ਕਮਾਲ ਦੀ ਗੱਲ ਆਖੀ ਹੈ, ਨਾਨਕ ਤਾਂ ਉਹਦੇ ਚਰਨ ਧੋਵੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਦੀ ਮੁਬਾਰਕ ਰਸਨਾ ਤੋਂ ਇਹ ਸ਼ਬਦ ਉਚਾਰਨ ਕੀਤਾ ਹੋਇਆ। ਅਸੀਂ ਭਾਵੇਂ ਗੁਰੂ ਨੂੰ ਮਾੜਾ ਮੋਟਾ ਸਮਝੀ ਚੱਲੀਏ, ਪਰ ਗੁਰੂ ਹੈ ਨਾ ਜਿਹੜਾ, ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਤੇ ਰੱਬ ਦੇ ਵਿੱਚ ਕੋਈ ਅੰਤਰ ਨਹੀਂ, ਕੋਈ ਫਰਕ ਨਹੀਂ ਰਿਹਾ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਰੱਬ ਨੂੰ ਮਿਲਣਾ ਉਹ ਗੁਰੂ ਨੂੰ ਮਿਲ ਲੈਣ, ਸਮਝ ਲਓ ਰੱਬ ਨੂੰ ਮਿਲ ਲਏ। ਇਹ ਹੈ ਸਤਿਗੁਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਰੂਪ। ਸੋ ਸਤਿਗੁਰ ਮਿਹਰ ਕਰਨ, ਜੋ ਸਤਿਗੁਰਾਂ ਨੇ ਸ਼ਬਦ ਵਿੱਚ ਫਰਮਾਉਣਾ ਕੀਤਾ ਹੈ ਸਾਡੇ ਜੀਵਨ ਦਾ ਆਧਾਰ ਬਣ ਜਾਵੇ।